ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਬਹੁਤ ਵਧੀਆ ਵੀਡੀਓ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓਜ਼ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਪਰਸਨੈਲਿਟੀ ਬਾਰੇ, ਠੀਕ ਹੈ ਜੀ, ਜਿਹਨੂੰ ਪੰਜਾਬੀ 'ਚ ਕਹਿ ਲਓ ਟੌਰ, ਠੀਕ ਹੈ ਜੀ। ਪਰਸਨੈਲਿਟੀ ਤੁਸੀਂ ਥੰਬਨੇਲ ਤੇ ਪੜ੍ਹ ਲਿਆ ਵੀ ਪਰਸਨੈਲਿਟੀ, ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਵਾਸਤੇ ਕੁਝ ਕੁ ਟਿਪਸ ਦੱਸਾਂਗੇ ਆਪਾਂ, ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ। ਵੈਸੇ ਤਾਂ ਅੱਜ ਦੇ ਦੌਰ ਵਿੱਚ ਹਰੇਕ ਬੰਦਾ ਆਪਣੇ ਆਪ ਵਿੱਚ ਪਰਸਨੈਲਿਟੀ ਆ, ਹਰੇਕ ਬੰਦੇ ਨੂੰ ਪਤਾ ਵੀ ਮੈਂ ਕੀ ਪਾਉਣਾ ਹਨਾ ਤੇ ਕਿਸ ਤਰ੍ਹਾਂ ਦੀ ਮੇਰੇ ਤੇ ਸੂਟ ਕਰਦੀ ਆ, ਪਰ ਫਿਰ ਵੀ ਕੁਝ ਕੁ ਟਿਪਸ ਹੈਗੇ ਨੇ ਜੋ ਮੈਨੂੰ ਠੀਕ ਲੱਗਦੇ ਆ ਹਨਾ, ਤੇ ਜੋ ਆਪਾਂ ਆਲੇ ਦੁਆਲੇ 'ਚ ਦੇਖਦੇ ਆ ਚੀਜ਼ਾਂ 'ਚ ਹਨਾ, ਤੇ ਕਿਸੇ ਨੂੰ ਫੋਲੋ ਵੀ ਕਰਦੇ ਆ ਆਪਾਂ ਕਈ ਵਾਰੀ ਹਨਾ। ਸੋ ਉਸ ਤੇ ਅੱਜ ਆਪਾਂ ਗੱਲ ਕਰਾਂਗੇ। ਸੋ ਦੋਸਤੋ, ਪਰਸਨੈਲਿਟੀ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਬਹੁਤ ਜ਼ਰੂਰੀ ਇਹ ਆ ਕਿ ਤੁਹਾਡੀ ਬੋਡੀ ਦੀ ਸ਼ੇਪ, ਠੀਕ ਹੈ ਜੀ। ਤੁਹਾਡੀ ਬੋਡੀ ਦੀ ਸ਼ੇਪ ਤੁਹਾਡੀ ਪਰਸਨੈਲਿਟੀ ਵਿੱਚ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ। ਸ਼ੇਪ ਤੋਂ ਕਹਿਣ ਦਾ ਮਤਲਬ ਕਈ ਬੰਦੇ ਜ਼ਿਆਦਾ ਫੈਟੀ ਹੁੰਦੇ ਨੇ ਹਨਾ, ਗੁੱਸਾ ਨਾ ਕਰਨ ਮੇਰੀ ਗੱਲ ਦਾ ਉਹ ਵੀ ਸਾਨੂੰ ਫੈਟੀ ਕਹਿ ਰਹੇ ਹੋ, ਇਹ ਇੱਕ ਹੈਗਾ ਇੱਕ ਕਾਮਨ ਪੁਆਇੰਟ ਹੀ ਆ ਨਾ, ਕਿਉਂਕਿ ਫੈਟੀ ਤੋਂ ਕਹਿਣ ਦਾ ਮਤਲਬ ਇਹ ਹੈ ਕਈ ਬੰਦਿਆਂ ਦਾ ਪੇਟ ਬਾਹਰ ਆ ਜਾਂਦਾ ਹਨਾ ਜੀ। ਪੇਟ ਬਾਹਰ ਆਉਣ ਨਾਲ ਤੁਹਾਡੀ ਪਰਸਨੈਲਿਟੀ 'ਚ ਬਹੁਤ ਫਰਕ ਪੈਂਦਾ। ਕੋਸ਼ਿਸ਼ ਕਰੋ ਕਿ ਤੁਸੀਂ ਇਸ ਚੀਜ਼ ਨੂੰ ਮੇਨਟੇਨ ਰੱਖਣ ਲਈ ਵੀ ਪੇਟ ਤੁਹਾਡਾ ਫਲੈਟ ਰਹੇ ਹਨਾ। ਕੋਸ਼ਿਸ਼ ਕਰੋ ਰਨਿੰਗ ਕਰੋ, ਜੋਗਿੰਗ ਕਰੋ ਤੇ ਜੇ ਡੇਲੀ ਹੋ ਸਕਦਾ ਤਾਂ ਘੱਟੋ ਘੱਟ ਅੱਧਾ ਘੰਟਾ ਐਕਸਰਸਾਈਜ਼ ਜ਼ਰੂਰ ਕਰੋ। ਇਸ ਨਾਲ ਤੁਹਾਡਾ ਜਿਹੜਾ ਪੇਟ ਆ ਹਨਾ ਉਹ ਫਲੈਟ ਰਹੂਗਾ ਤੇ ਤੁਹਾਡੀ ਬੋਡੀ ਦੀ ਸ਼ੇਪ ਵੀ ਵਧੀਆ ਰਹੂ, ਤੁਸੀਂ ਵੈਸੇ ਵੀ ਤੰਦਰੁਸਤ ਰਹੋਗੇ। ਸੋ ਪਰਸਨੈਲਿਟੀ ਨੂੰ ਵਧੀਆ ਰੱਖਣ ਵਾਸਤੇ ਸਭ ਤੋਂ ਪਹਿਲੀ ਤਾਂ ਇਹ ਚੀਜ਼ ਆ ਵੀ ਤੁਹਾਡੀ ਬੋਡੀ ਦੀ ਸ਼ੇਪ ਸਹੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਆਊਟਫਿਟ ਦੀ, ਜਾਣੀ ਕਿ ਜਿਹੜੇ ਤੁਸੀਂ ਕੱਪੜੇ ਪਾਉਣੇ ਹੋ ਨਾ। ਹਰੇਕ ਬੰਦਾ ਆਪਣੀ ਆਪਣੀ ਚੁਆਇਸ ਨਾਲ, ਹਰੇਕ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ, ਚਲੋ ਉਹ ਇੱਕ ਪਾਸੇ ਆ ਨਾ। ਪਰ ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜੇ ਬੰਦੇ ਥੋੜ੍ਹੇ ਜਿਹੇ ਜਿੱਦਾਂ ਸਾਂਵਲੇ ਰੰਗ ਦੇ ਹੁੰਦੇ ਆ ਨਾ, ਇੱਕ ਹੁੰਦਾ ਫੇਅਰ ਰੰਗ, ਇੱਕ ਹੁੰਦਾ ਸਾਂਵਲਾ ਹਨਾ। ਜਿਹੜੇ ਬੰਦੇ ਸਾਂਵਲੇ ਰੰਗ ਹੁੰਦੇ ਆ ਉਹ ਜੇਕਰ ਸੋਬਰ ਰੰਗ ਦੇ ਆਪਣੇ ਆਊਟਫਿਟ ਸੋਬਰ ਰੰਗ ਦੀ ਪਾਉਣ, ਜਾਣੀ ਕਿ ਕੱਪੜੇ ਸੋਬਰ ਕਹਿਣ ਦਾ ਮਤਲਬ ਨਾ ਜ਼ਿਆਦਾ ਗੂੜ੍ਹੇ ਤੇ ਨਾ ਜ਼ਿਆਦਾ ਫਿੱਕੇ, ਠੀਕ ਹੈ ਜੀ, ਸਾਂਵਲੇ ਰੰਗ ਵਾਸਤੇ ਉਹਨਾਂ ਵਾਸਤੇ ਇਹ ਜਿਹੜੀ ਆਊਟਫਿਟ ਉਹ ਬਹੁਤ ਵਧੀਆ ਰਹਿੰਦੀ ਆ। ਤੇ ਜਿਹੜੇ ਬੰਦਿਆਂ ਦਾ ਰੰਗ ਫੇਅਰ ਆ ਉਹ ਚਾਹੇ ਡਾਰਕ ਕੱਪੜੇ ਪਾ ਲੈਣ ਉਹਨਾਂ ਦੇ ਉਹ ਵੀ ਸੂਟ ਕਰਦੇ ਆ, ਚਾਹੇ ਉਹ ਲਾਈਟ ਪਾ ਲੈਣ, ਉਹਨਾਂ ਨੂੰ ਕੋਈ ਇਸ਼ੂ ਨਹੀਂ ਹੈਗਾ ਹਨਾ। ਸਾਂਵਲੇ ਰੰਗ ਦੇ ਜਿਹੜੇ ਪਰਸਨ ਹੈਗੇ ਨੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ ਡਾਰਕ ਕੱਪੜੇ ਪਾਉਣੇ। ਸੋ ਇਹ ਵੀ ਤੁਹਾਡੀ ਪਰਸਨੈਲਿਟੀ ਵਿੱਚ ਬਹੁਤ ਜ਼ਿਆਦਾ ਕਾਊਂਟ ਕਰਦੀ ਹੈ ਚੀਜ਼ ਹਨਾ, ਕਿਉਂਕਿ ਪਰਸਨੈਲਿਟੀ ਇੱਕ ਐਸੀ ਚੀਜ਼ ਹੈ ਜੀ, ਜਦੋਂ ਤੁਸੀਂ ਕਦੇ ਕਈ ਕਈ ਫੀਲਡਸ ਐਸੀਆਂ ਨੇ, ਜੋਬਸ ਜਾਂ ਹਨਾ ਕੁਛ ਹਨਾ, ਜਿੱਥੇ ਸਭ ਤੋਂ ਪਹਿਲਾਂ ਤੁਹਾਡੀ ਪਰਸਨੈਲਿਟੀ ਵੀ ਦੇਖੀ ਜਾਂਦੀ ਹੈ, ਤੁਹਾਡਾ ਐਕਸਪੀਰੀਅੰਸ ਤਾਂ ਦੇਖਿਆ ਹੀ ਜਾਂਦਾ ਹੈ ਹਨਾ, ਵੀ ਤੁਹਾਨੂੰ ਕਿਸੇ ਜਿਹੜੇ ਕੰਮ ਲਈ ਤੁਸੀਂ ਇੰਟਰਵਿਊ ਵਗੈਰਾ ਚੱਲੇ ਹੋ ਵੀ ਤੁਹਾਡਾ ਐਕਸਪੀਰੀਅੰਸ ਕਿੰਨਾ, ਬਟ ਕਈ ਜਗ੍ਹਾ ਤੇ ਤੁਹਾਡੀ ਪਰਸਨੈਲਿਟੀ ਵੀ ਕਾਊਂਟ ਕੀਤੀ ਜਾਂਦੀ ਹੈ, ਠੀਕ ਹੈ ਜੀ, ਇੰਟਰਵਿਊ ਦੇ ਵਿੱਚ ਵੀ ਹਾਂ ਇਹ ਬੰਦੇ ਦੀ ਪਰਸਨੈਲਿਟੀ ਹੈ, ਇਹਨੂੰ ਇਸ ਫੀਲਡ ਦੇ ਵਿੱਚ ਆਹ ਚੀਜ਼ ਤੇ ਇਹਨੂੰ ਇਹਦੀ ਪੋਸਟ ਆਹ ਹੋਊਗੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਪਰਸਨੈਲਿਟੀ ਨੂੰ ਲੈ ਕੇ ਵੀ ਤੁਸੀਂ ਆਪਣੇ ਹੱਥ ਵਿੱਚ, ਗੁੱਟ ਵਿੱਚ, ਯਾਨੀ ਕਿ ਚਾਹੇ ਲੈਫਟ ਚਾਹੇ ਰਾਈਟ, ਕੋਸ਼ਿਸ਼ ਕਰਿਆ ਕਰੋ ਕੜਾ ਜਾਂ ਘੜੀ ਜ਼ਰੂਰ ਵੀਅਰ ਕਰੋ, ਠੀਕ ਹੈ ਜੀ। ਉਹ ਚੀਜ਼ ਵੀ ਤੁਹਾਡੀ ਪਰਸਨੈਲਿਟੀ ਨੂੰ ਡਿਵੈਲਪ ਕਰਦੀ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿਹੜੇ ਬੰਦੇ ਬਾਹਲੇ ਜ਼ਿਆਦਾ ਸਲਿਮ ਨੇ। ਪਹਿਲਾਂ ਆਪਾਂ ਫੈਟੀ ਗੱਲ ਕੀਤੀ ਹੈ ਫੈਟੀ ਬੰਦਿਆਂ ਬਾਰੇ, ਹੁਣ ਆਪਾਂ ਗੱਲ ਕਰਾਂਗੇ ਜਿਹੜੇ ਬੰਦੇ ਬਹੁਤ ਜ਼ਿਆਦਾ ਸਲਿਮ ਨੇ, ਉਹ ਕੋਸ਼ਿਸ਼ ਕਰਨ ਵੀ ਪਲੇਨ ਸ਼ਰਟ ਵਗੈਰਾ, ਪਲੇਨ ਕੱਪੜਾ ਘੱਟ ਪਾਉਣ। ਪੈਂਟ ਤਾਂ ਚਲੋ ਪਲੇਨ ਹੁੰਦੀ ਹੁੰਦੀ ਹੈ, ਜਿਹੜੀ ਸ਼ਰਟ ਆਪਾਂ ਪਾਉਣੀ ਆ ਨਾ, ਆਪਣੀ ਅਪਰ ਬੋਡੀ ਦਾ ਜੋ ਪਾਰਟ ਆ ਹਨਾ, ਉਹ ਕੋਸ਼ਿਸ਼ ਕਰਨ ਵੀ ਜਾਂ ਤਾਂ ਚੈੱਕ ਸ਼ਰਟ ਜਾਂ ਫਿਰ ਹਲਕੀ ਫੁਲਕੀ ਡਿਜ਼ਾਈਨਿੰਗ ਵਾਲੀ ਸ਼ਰਟ ਪਾਉਣ। ਪਲੇਨ ਸ਼ਰਟ ਪਾਉਣਗੇ ਤਾਂ ਉਹ ਉਹਦੇ ਵਿੱਚ ਹੋਰ ਵੀ ਜ਼ਿਆਦਾ ਸਲਿਮ ਲੱਗਣਗੇ। ਤੇ ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਪੈਂਟ ਪਾਉਣੀ ਹੈ, ਸਕਿਨ ਫਿਟ ਪੈਂਟ ਕਈ ਬੰਦੇ ਬਹੁਤ ਪਾ ਲੈਂਦੇ ਆ ਹਨਾ, ਵੀ ਉਹ 'ਚ ਲੱਤਾਂ ਬਹੁਤ ਪਤਲੀਆਂ ਲੱਗਦੀਆਂ ਨੇ ਹਨਾ। ਤਾਂ ਕੋਸ਼ਿਸ਼ ਕਰੋ ਕਿ ਜਿਹੜੀ ਸਟ੍ਰੇਟ ਫਿਟਿੰਗ ਹੁੰਦੀ ਆ ਪੈਂਟ, ਉਹ ਵਾਲੀ ਯੂਜ਼ ਕਰੋ, ਉਹਦੇ ਨਾਲ ਤੁਹਾਡੀ ਪਰਸਨੈਲਿਟੀ ਦੇ ਵਿੱਚ ਵਾਧਾ ਹੋਊਗਾ, ਡਿਵੈਲਪ ਹੋਊਗੀ ਤੁਹਾਡੀ ਪਰਸਨੈਲਿਟੀ। ਤੇ ਚੌਥੇ ਨੰਬਰ ਤੇ ਲਾਸਟ ਤੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜੀ ਪਰਸਨੈਲਿਟੀ ਵਿੱਚ ਸਭ ਤੋਂ ਵੱਧ ਜ਼ਰੂਰੀ ਆ, ਉਹ ਆਈ ਤੁਹਾਡੇ ਫੇਸ ਦੇ ਉੱਤੇ ਸਮਾਈਲ। ਸਮਾਈਲ ਹੋਣੀ ਤੁਹਾਡੇ ਫੇਸ ਤੇ ਬਹੁਤ ਜ਼ਰੂਰੀ ਆ, ਕਿਉਂਕਿ ਸਮਾਈਲ ਤੁਹਾਡੀ ਪਰਸਨੈਲਿਟੀ ਨੂੰ ਚਾਰ ਚੰਦ ਲਾ ਦਿੰਦੀ ਆ। ਸੋ ਦੋਸਤੋ, ਇੱਥੇ ਅਸੀਂ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Thank you ਜੀ, ਸਤਿ ਸ੍ਰੀ ਅਕਾਲ।